ਕੁਦਰਤ ਬਸ ਕਿਸਾਨ ਹੈ, ਫਸਲਾਂ ਬਸ ਭਗਵਾਨ। ਰੇਟ ਅਫਸਰਾਂ ਬਸ ਹੈ, ਸੇਠ ਮਲਾਈ ਖਾਣ। ਫਸਲ ਸੁੱਟੇ ਘਰ ਆ ਜਾਏ, ਭੋਲਾ ਗਰੀਬ ਕਿਸਾਨ। ਰੇਟ ਬੇਟ ਕੁਝ ਪਤਾ ਨਾ, ਸ਼ੁਕਰ ਕਰੇ ਭਗਵਾਨ। ਸੱਚਾ ਸੁੱਚਾ ਦੇਸ਼ ਮੇਰੇ ਦਾ ਹੈ ਅੰਨਦਾਤਾ ਤੂੰ, ਸਾਰੀ ਦੁਨੀਆ ਦਾ ਮਿਹਨਤੀ ਵਿਧਾਤਾ ਤੂੰ। ਦਿਨ ਰਾਤ ਜਾਗ ਫਸਲਾਂ ਉਗਾਣ ਜੀ, ਅੰਨਦਾਤਾ ਮੇਰੇ ਦੇਸ਼ ਦਾ ਜਵਾਨ ਜੀ। ਖਾਣ ਪੀਣ ਪਾਉਣ ਦੀ ਨਾ ਚਿੰਤਾ ਕਰਦਾ, ਭੁੱਖਾ ਰਹਿ ਕੇ ਹੋਰਨਾਂ ਦਾ ਢਿੱਡ ਭਰਦਾ, ਭੁੱਖਾ ਰਹਿ ਕੇ ਹੋਰਨਾਂ ਦਾ ਢਿੱਡ ਭਰਦਾ। ਗਰਮੀ ਤੇ ਸਰਦੀ ਦਾ ਨਾ ਧਿਆਨ ਜੀ, ਅੰਨਦਾਤਾ ਮੇਰੇ ਦੇਸ਼ ਦਾ ਕਿਸਾਨ ਜੀ। ਗੜੇਮਾਰੀ ਹੜ੍ਹ ਨੁਕਸਾਨ ਕਰ ਜੇ, ਸੋਕੇ ਸੁੰਡੀ ਨਾਲ ਜਾਂ ਫਸਲ ਮਰ ਜੇ। ਚਲੋ ਕਹਿ ਕੇ ਯਾਰੇ, ਚਲੋ ਕਹਿ ਕੇ ਜਰੇ ਭਾਣਾ ਭਗਵਾਨ ਜੀ, ਅੰਨਦਾਤਾ ਮੇਰੇ ਦੇਸ਼ ਦਾ ਜਵਾਨ ਜੀ। ਰੇਟ ਵੇਟ ਕੱਟ ਘਾਟਾ ਜਰ ਜਾਮਦਾ, ਕੋਈ ਨਾ ਜੋ ਹੋਇਆ ਸ਼ੁਕਰ ਮਨਾਵਦਾ। ਮਨ ਕੋ ਮਨਾਵੇ ਕਰ ਬਾਣੀ ਗਿਆਨ ਜੀ, ਧੰਨ ਮੇਰੇ ਦੇਸ਼ ਦਾ ਹੈ ਕਿਸਾਨ ਜੀ। ਵਸਤਾਂ ਦੇ ਮੁੱਲ ਆਪ ਲਾਉਣ ਸੇਠ ਜੀ, ਕਿਸਾਨ ਵੇਚੇ ਹੋਰ ਕੋਈ ਲਾਵੇ ਰੇਟ ਜੀ। ਲਾਵੰਦੇ ਵਪਾਰੀ ਜੋ ਵੀ ਮੁੱਲ ਚਾਉਣ ਜੀ, ਅੰਨਦਾਤਾ ਮੇਰੇ ਦੇਸ਼ ਦਾ ਕਿਸਾਨ ਜੀ। ਪ੍ਰੇਮ ਮੌੜ ਇੱਕ ਦਿਨ ਐਸਾ ਆਊਗਾ, ਕਿਸਾਨ ਕਰੂ ਪੈਦਾ ਵੇਚੂ ਆਪੇ ਮੁੱਲ ਲਾਊਗਾ। ਰੰਗਲੇ ਪੰਜਾਬ ਦੀ ਹੈ ਉੱਚੀ ਸ਼ਾਨ ਜੀ, ਅੰਨਦਾਤਾ ਮੇਰੇ ਦੇਸ਼ ਦਾ ਕਿਸਾਨ ਜੀ, ਅੰਨਦਾਤਾ ਮੇਰੇ ਦੇਸ਼ ਦਾ ਕਿਸਾਨ ਜੀ। ਪੰਜਾਬ ਦੇ ਕਿਸਾਨ ਦੀ ਜੈ, ਭਾਰਤ ਦੇ ਕਿਸਾਨ ਦੀ ਜੈ, ਵਰਲਡ ਦੇ ਕਿਸਾਨ ਦੀ ਜੈ ਹੋ। ਸੱਜਣਾ ਮਿੱਤਰਾਂ ਨੂੰ ਬੇਨਤੀ ਹੈ ਕਿ ਕਿਸਾਨ ਦੀ ਹਾਲਤ ਦੇ ਉੱਤੇ ਇਹ ਸ਼ਾਰਟ ਵੀਡੀਓ ਪਾਈ ਹੈ, ਸੋ ਆਪ ਜੀ ਨੇ ਲਾਈਕ ਸ਼ੇਅਰ ਕਰ ਦੇਣਾ। ਧੰਨਵਾਦ।